ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਨ੍ਹਾਂ ਵੀ ਲੋਕਾਂ ਦੀ ਨੀਂਦ ਸਵੇਰੇ 3 ਤੋਂ 5 ਵਜੇ ਦੇ ਵਿਚਕਾਰ ਖੁੱਲ ਜਾਂਦੀ ਹੈ ਤਾਂ ਉਹ ਜ਼ਰੂਰ ਸੁਣੋ, ਤੁਹਾਡੇ ਲਈ ਪਰਮਾਤਮਾ ਜੀ ਦੇ ਰਹੇ ਹਨ ਬਹੁਤ ਹੀ ਖਾਸ ਸੰਕੇਤ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਇੱਕ ਅਜਿਹੇ ਵਿਸ਼ੇ ਤੇ ਜੋ ਤੁਹਾਡੇ ਜੀਵਨ ਨੂੰ ਨਾ ਸਿਰਫ ਸਰੀਰਕ ਤੌਰ ਤੇ ਸੁਧਾਰ ਸਕਦਾ ਹੈ, ਸਗੋਂ ਆਤਮਿਕ ਤੌਰ ਤੇ ਵੀ ਤੁਹਾਨੂੰ ਪਰਮਾਤਮਾ ਦੇ ਨੇੜੇ ਲੈ ਕੇ ਜਾ ਸਕਦਾ ਹੈ। ਸਾਧ ਸੰਗਤ ਜੀ, ਤੁਸੀਂ ਕਦੇ ਗੌਰ ਕੀਤਾ ਹੈ ਕਿ ਕਈ ਵਾਰ ਰਾਤ ਨੂੰ ਸਾਡੀ ਨੀਂਦ ਪੂਰੀ ਨਹੀਂ ਹੁੰਦੀ? ਤਾਂ ਸਾਧ ਸੰਗਤ ਜੀ, ਖਾਸ ਤੌਰ ਤੇ ਸਵੇਰੇ 3 ਤੋਂ 5 ਵਜੇ ਦੇ ਵਿਚਕਾਰ ਜਦੋਂ ਅਚਾਨਕ ਹੀ ਸਾਡੀ ਨੀਂਦ ਟੁੱਟ ਜਾਂਦੀ ਹੈ ਤੇ ਜ਼ਿਆਦਾਤਰ ਲੋਕ ਵਾਸ਼ਰੂਮ ਵਗੈਰਾ ਜਾਣ ਦੇ ਲਈ ਉੱਠ ਜਾਂਦੇ ਹਨ, ਤਾਂ ਸਾਧ ਸੰਗਤ ਜੀ, ਆਮ ਤੌਰ ਤੇ ਅਸੀਂ ਸੋਚਦੇ ਹਾਂ ਕਿ ਇਹ ਸਿਰਫ ਸਰੀਰ ਦੀ ਲੋੜ ਹੈ ਅਤੇ ਅਸੀਂ ਵਾਸ਼ਰੂਮ ਜਾਣ ਤੋਂ ਬਾਅਦ ਮੁੜ ਸੌਂ ਜਾਂਦੇ ਹਾਂ, ਸਵੇਰੇ ਆਪਣਾ ਰੋਜ਼ਾਨਾ ਦਾ ਕੰਮ ਫਿਰ ਸ਼ੁਰੂ ਕਰ ਦਿੰਦੇ ਹਾਂ। ਪਰ ਸਾਧ ਸੰਗਤ ਜੀ, ਇਹ ਇੱਕ ਅਜਿਹੀ ਘਟਨਾ ਕੋਈ ਆਮ ਸੰਜੋਗ ਨਹੀਂ ਹੈ। ਇਹ ਇੱਕ ਪਵਿੱਤਰ ਸੰਕੇਤ ਮਿਲ ਰਿਹਾ ਹੁੰਦਾ ਹੈ ਤੁਹਾਨੂੰ, ਇੱਕ ਖਾਸ ਬੁਲਾਵਾ ਹੁੰਦਾ ਹੈ ਜੋ ਤੁਹਾਡੀ ਆਤਮਾ ਤੁਹਾਨੂੰ ਦਿੰਦੀ ਹੈ। ਸਾਧ ਸੰਗਤ ਜੀ, ਇਹ ਸਮਾਂ ਕੋਈ ਸਧਾਰਨ ਸਮਾਂ ਨਹੀਂ ਹੁੰਦਾ, ਸਗੋਂ ਬ੍ਰਹਮ ਮਹੂਰਤ ਦਾ, ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਹੈ। ਸਾਧ ਸੰਗਤ ਜੀ, ਜਦੋਂ ਪਰਮਾਤਮਾ ਦੇ ਦਰਬਾਰ ਵਿੱਚ ਦਰਵਾਜ਼ੇ ਖੁੱਲ੍ਹ ਜਾਂਦੇ ਹਨ, ਜਦੋਂ ਆਤਮਾ ਆਪਣੇ ਅਸਲੀ ਸਰੋਤ ਯਾਨੀ ਵਾਹਿਗੁਰੂ ਨਾਲ ਜੁੜਨ ਦੇ ਲਈ ਸਭ ਤੋਂ ਵਧੇਰੇ ਤਿਆਰ ਹੁੰਦੀ ਹੈ। ਸਾਧ ਸੰਗਤ ਜੀ, ਇਹ ਉਹ ਪਲ ਹਨ ਜਦੋਂ ਸਾਰੀ ਸ੍ਰਿਸ਼ਟੀ ਸ਼ਾਂਤ ਹੁੰਦੀ ਹੈ ਅਤੇ ਪਰਮ ਪਿਤਾ ਪਰਮੇਸ਼ਰ ਜੀ ਤੁਹਾਨੂੰ ਆਪਣੇ ਨੇੜੇ ਬੁਲਾਉਂਦੇ ਹਨ। ਪਰ ਸਾਧ ਸੰਗਤ ਜੀ, ਅਸੀਂ ਇਸ ਸੰਕੇਤ ਨੂੰ ਅਣਗਹਿਲੀ ਵਿੱਚ ਅਣਗੌਲਿਆਂ ਕਰ ਦਿੰਦੇ ਹਾਂ ਅਤੇ ਇਸ ਅਨਮੋਲ ਅਵਸਰ ਨੂੰ ਗਵਾ ਬੈਠਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਇਸ ਖਾਸ ਵਿਸ਼ੇ ਦੇ ਇਸ ਰਹੱਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਰ ਸਾਧ ਸੰਗਤ ਜੀ, ਇਸ ਕਥਾ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਤੁਸੀਂ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਅੱਜ ਦੀ ਤੇਜ਼ ਰਫ਼ਤਾਰ ਅਤੇ ਆਧੁਨਿਕ ਜ਼ਿੰਦਗੀ ਨੇ ਮਨੁੱਖ ਨੂੰ ਚਿੰਤਾਵਾਂ, ਤਣਾਅ ਅਤੇ ਬੇਚੈਨੀਆਂ ਦੇ ਵਿੱਚ ਚੱਕਰ ਵਿੱਚ ਫਸਾ ਦਿੱਤਾ ਹੈ। ਸਵੇਰੇ ਉੱਠਦੇ ਹੀ ਅਸੀਂ ਕੰਮਕਾਰ ਦੀ ਦੌੜ ਵਿੱਚ ਭੱਜਣ ਲੱਗ ਜਾਂਦੇ ਹਾਂ। ਕਾਰੋਬਾਰ, ਪਰਿਵਾਰਕ ਜ਼ਿੰਮੇਵਾਰੀਆਂ ਅਤੇ ਸੰਗਤ ਜੀ, ਸਾਰਾ ਹੀ ਦਿਨ ਅਸੀਂ ਇੱਦਾਂ ਭੱਜਦੇ ਰਹਿੰਦੇ ਹਾਂ ਕਿ ਸ਼ਾਮ ਨੂੰ ਜਦੋਂ ਅਸੀਂ ਆਪਣੇ ਘਰ ਵਿੱਚ ਪਰਤ ਕੇ ਆਉਂਦੇ ਹਾਂ ਤਾਂ ਵੀ ਸਾਡਾ ਮਨ ਸ਼ਾਂਤ ਨਹੀਂ ਹੁੰਦਾ, ਤੇ ਰਾਤ ਨੂੰ ਸੌਣ ਦੇ ਵੇਲੇ ਜਦੋਂ ਅਸੀਂ ਸੌਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਧ ਸੰਗਤ ਜੀ, ਦਿਨ ਭਰ ਦੀਆਂ ਜੋ ਵੀ ਪਰੇਸ਼ਾਨੀਆਂ ਹਨ, ਜੋ ਵੀ ਚਿੰਤਾਵਾਂ ਹਨ, ਉਹ ਸਾਡੇ ਮਨ ਵਿੱਚ ਘੁੰਮਣ ਲੱਗ ਜਾਂਦੀਆਂ ਹਨ।
ਅਤੇ ਫਿਰ ਸਾਧ ਸੰਗਤ ਜੀ, ਜਦੋਂ ਸਾਡੀ ਨੀਂਦ 3 ਤੋਂ 5 ਵਿਚਕਾਰ ਟੁੱਟ ਜਾਂਦੀ ਹੈ ਤਾਂ ਫਿਰ ਸਾਧ ਸੰਗਤ ਜੀ, ਇਸ ਨੂੰ ਇੱਕ ਸਰੀਰਕ ਸਮੱਸਿਆ ਸਮਝ ਕੇ ਫਿਰ ਸੌਂ ਜਾਂਦੇ ਹਾਂ। ਅਸੀਂ ਸੋਚਦੇ ਹਾਂ ਹੋ ਸਕਦਾ ਮੈਂ ਪਾਣੀ ਜ਼ਿਆਦਾ ਪੀ ਲਿਆ ਸੀ ਤਾਂ ਸਰੀਰ ਵਿੱਚ ਇਹ ਪਰੇਸ਼ਾਨੀ ਆਈ ਹੈ। ਪਰ ਸਾਧ ਸੰਗਤ ਜੀ, 3 ਤੋਂ 5 ਵਜੇ ਦੇ ਵਿਚਕਾਰ ਅੱਖ ਦਾ ਖੁੱਲ੍ਹਣਾ ਇਹ ਸਿਰਫ ਇੱਕ ਸਰੀਰਕ ਸੰਕੇਤ ਨਹੀਂ ਹੁੰਦਾ, ਸਗੋਂ ਆਤਮਿਕ ਸੰਕੇਤ ਵੀ ਹੁੰਦਾ ਹੈ, ਜਿਸ ਨੂੰ ਅਸੀਂ ਅਣਡਿੱਠਾ ਕਰ ਦਿੰਦੇ ਹਾਂ। ਆਓ ਸਾਧ ਸੰਗਤ ਜੀ, ਸਮਝਦੇ ਹਾਂ ਕਿ ਇਹਦੇ ਪਿੱਛੇ ਕੀ ਕਾਰਨ ਹੈ। ਸਵੇਰੇ 3 ਤੋਂ 5 ਵਿਚਕਾਰ ਦਾ ਸਮਾਂ ਜਿਹੜਾ ਹੈ ਨਾ, ਬ੍ਰਹਮ ਮਹੂਰਤ ਜਾਂ ਅੰਮ੍ਰਿਤ ਵੇਲੇ ਵਜੋਂ ਜਾਣਿਆ ਜਾਂਦਾ ਹੈ। ਸਾਧ ਸੰਗਤ ਜੀ, ਇਸ ਵੇਲੇ ਵਾਤਾਵਰਣ ਸਭ ਤੋਂ ਜ਼ਿਆਦਾ ਸ਼ਾਂਤ ਅਤੇ ਸ਼ੁੱਧ ਹੁੰਦਾ ਹੈ, ਕਿਉਂਕਿ ਹਵਾ ਵਿੱਚ ਕੋਈ ਪ੍ਰਦੂਸ਼ਣ ਨਹੀਂ ਹੁੰਦਾ। ਸਾਰੀ ਸ੍ਰਿਸ਼ਟੀ ਚੁੱਪਚਾਪ ਹੁੰਦੀ ਹੈ ਤੇ ਮਨੁੱਖ ਦੀ ਆਤਮਾ ਸਭ ਤੋਂ ਵੱਧ ਜਾਗਰੂਕ ਅਤੇ ਸੰਵੇਦਨਸ਼ੀਲ ਹੁੰਦੀ ਹੈ। ਸੋ ਸਾਧ ਸੰਗਤ ਜੀ, ਇਹ ਸਮਾਂ ਧਿਆਨ, ਪਾਠ ਅਤੇ ਨਾਮ ਸਿਮਰਨ ਲਈ ਸੋਨੇ ਵਰਗਾ ਹੈ। ਜਦੋਂ ਤੁਸੀਂ ਇਸ ਵੇਲੇ ਜਾਗਦੇ ਹੋ, ਚਾਹੇ ਤੁਸੀਂ ਵਾਸ਼ਰੂਮ ਵਗੈਰਾ ਦੇ ਲਈ ਹੀ ਜਾਂਦੇ ਹੋ, ਤਾਂ ਸਾਧ ਸੰਗਤ ਜੀ, ਇਹ ਇੱਕ ਸਿਰਫ ਸਰੀਰਕ ਕਾਰਨ ਨਹੀਂ ਹੁੰਦਾ, ਇਹ ਤੁਹਾਡੀ ਆਤਮਾ ਦਾ ਸੰਕੇਤ ਹੁੰਦਾ ਹੈ ਜੋ ਤੁਹਾਨੂੰ ਕਹਿ ਰਹੀ ਹੁੰਦੀ ਹੈ ਕਿ ਪਰਮਾਤਮਾ ਦੇ ਨਾਮ ਦਾ ਖਾਸ ਸੱਦਾ ਤੁਹਾਨੂੰ ਆਇਆ ਹੈ, ਜੋ ਤੁਹਾਨੂੰ ਸਰੀਰਕ ਮਾਇਆ ਦੇ ਚੱਕਰ ਵਿੱਚੋਂ ਬਾਹਰ ਕੱਢਣ ਲਈ ਆਇਆ ਹੈ। ਸਾਧ ਸੰਗਤ ਜੀ, ਇਹ ਸੰਕੇਤ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਤੁਹਾਡੀ ਰੂਹ ਤੁਹਾਨੂੰ ਜਗਾ ਰਹੀ ਹੈ ਤਾਂ ਜੋ ਤੁਸੀਂ ਕੁਝ ਪਲ ਪਰਮਾਤਮਾ ਦੇ ਨਾਮ ਵਿੱਚ ਬਿਤਾ ਸਕੋ। ਇਹ ਸਮਾਂ ਤੁਹਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਤੁਹਾਡਾ ਜੀਵਨ ਸਰੀਰਕ ਸੁੱਖਾਂ, ਪੈਸੇ ਜਾਂ ਸੰਸਾਰਿਕ ਚੀਜ਼ਾਂ ਤੱਕ ਸੀਮਤ ਨਹੀਂ ਹੈ। ਤੁਹਾਡੇ ਅੰਦਰ ਇੱਕ ਅਜਿਹੀ ਤਾਕਤ ਹੈ ਜੋ ਤੁਹਾਨੂੰ ਪਰਮਾਤਮਾ ਨਾਲ ਜੋੜ ਸਕਦੀ ਹੈ। ਸਾਧ ਸੰਗਤ ਜੀ, ਜੇ ਅਸੀਂ ਰਾਤ ਨੂੰ ਸੌਂਦੇ ਹੀ ਰਹੀਏ ਤਾਂ ਇਸ ਅਨਮੋਲ ਸਮੇਂ ਨੂੰ ਗਵਾ ਬੈਠਾਂਗੇ, ਤਾਂ ਅਸੀਂ ਅਣਜਾਣੇ ਵਿੱਚ ਹੀ ਪਰਮਾਤਮਾ ਨਾਲ ਵੈਰ ਪੈਦਾ ਕਰ ਲੈਂਦੇ ਹਾਂ। ਪਰ ਜਿਹੜੇ ਲੋਕ ਇਸ ਵੇਲੇ ਉੱਠ ਕੇ ਨਾਮ ਜਪਦੇ ਹਨ ਤਾਂ ਸਾਧ ਸੰਗਤ ਜੀ, ਉਹਨਾਂ ਦੇ ਅੰਦਰ ਸ਼ਾਂਤੀ, ਸਕੂਨ, ਇੱਕ ਅਜਿਹੀ ਤਾਕਤ ਆ ਜਾਂਦੀ ਹੈ ਜੋ ਉਹਨਾਂ ਨੂੰ ਜੀਵਨ ਦੀਆਂ ਸਾਰੀਆਂ ਚੁਣੌਤੀਆਂ ਨਾਲ ਲੜਨ ਦੀ ਸਮਰੱਥਾ ਪ੍ਰਦਾਨ ਕਰ ਦਿੰਦੀ ਹੈ। ਫਿਰ ਸਾਧ ਸੰਗਤ ਜੀ, ਮਨ ਵਿੱਚ ਸਵਾਲ ਉੱਠਦਾ ਹੈ, ਜੇਕਰ ਰਾਤ ਦੇ ਸਮੇਂ 3 ਤੋਂ 5 ਵਿਚਕਾਰ ਅੱਖ ਖੁੱਲ੍ਹ ਜਾਵੇ ਤਾਂ ਅਸੀਂ ਕੀ ਕਰ ਸਕਦੇ ਹਾਂ? ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਇਸ ਸਮੇਂ ਨੂੰ ਬੇਕਾਰ ਨਹੀਂ ਜਾਣ ਦੇਣਾ। ਸਿਰਫ ਉੱਠ ਕੇ ਤੁਸੀਂ ਦੁਬਾਰਾ ਨਹੀਂ ਸੌਂ ਜਾਣਾ। ਇਸ ਸੰਕੇਤ ਨੂੰ ਤੁਸੀਂ ਸਮਝਣਾ ਹੈ। ਸਭ ਤੋਂ ਪਹਿਲਾਂ ਬੈੱਡ ਤੋਂ ਉੱਠੋ, ਥੋੜ੍ਹਾ ਜਿਹਾ ਪਾਣੀ ਪੀਓ, ਆਪਣੇ ਸਰੀਰ ਨੂੰ ਸ਼ਾਂਤ ਕਰੋ, ਫਿਰ ਉਸੇ ਹੀ ਵੇਲੇ ਆਪਣੇ ਸਥਾਨ 'ਤੇ ਬੈਠ ਕੇ 5-10 ਮਿੰਟ ਧਿਆਨ ਲਗਾਉਣਾ ਹੈ।
ਮਨ ਹੀ ਮਨ ਤੁਸੀਂ ਵਾਹਿਗੁਰੂ ਦੇ ਨਾਮ ਦਾ ਜਾਪ ਕਰਨਾ ਹੈ। ਸਾਧ ਸੰਗਤ ਜੀ, ਤੁਸੀਂ ਆਪਣੇ ਮਨ ਵਿੱਚ ਗੁਰ ਮੰਤਰ ਦਾ ਜਾਪ ਕਰ ਸਕਦੇ ਹੋ ਜਾਂ ਫਿਰ ਸਾਧ ਸੰਗਤ ਜੀ ਮੂਲ ਮੰਤਰ ਦਾ ਪਾਠ ਕਰ ਲਿਆ ਕਰੋ। ਜੇ ਤੁਹਾਨੂੰ ਪਾਠ ਵੀ ਨਹੀਂ ਆਉਂਦਾ ਤਾਂ ਸਾਧ ਸੰਗਤ ਜੀ ਇਸ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰ ਲਿਆ ਕਰੋ, ਉਹਨਾਂ ਚੀਜ਼ਾਂ ਵਾਸਤੇ, ਉਹਨਾਂ ਨਿਆਮਤਾਂ ਵਾਸਤੇ ਜੋ ਪਰਮਾਤਮਾ ਨੇ ਤੁਹਾਡੀ ਝੋਲੀ ਵਿੱਚ ਪਾਈਆਂ ਹਨ। ਜਿਵੇਂ ਸਾਧ ਸੰਗਤ ਜੀ ਸਿਹਤ, ਪਰਿਵਾਰ ਅਤੇ ਆਪਣੇ ਜੀਵਨ ਲਈ ਪਰਮਾਤਮਾ ਪਰਮੇਸ਼ਵਰ ਦਾ ਧੰਨਵਾਦ ਕਰਨਾ ਹੈ। ਇਹ ਕੁਝ ਪਲ ਤੁਹਾਡੇ ਪੂਰੇ ਦਿਨ ਦੀ ਊਰਜਾ ਨੂੰ ਬਦਲ ਸਕਦੇ ਹਨ ਅਤੇ ਤੁਹਾਡੀ ਜ਼ਿੰਦਗੀ ਨੂੰ ਪੂਰਨ ਤੌਰ ਤੇ ਬਦਲ ਸਕਦੇ ਹਨ। ਸਾਧ ਸੰਗਤ ਜੀ, ਜੇਕਰ ਤੁਸੀਂ ਰੋਜ਼ਾਨਾ ਇਹ ਕਰਨ ਦੀ ਆਦਤ ਪਾ ਲਓ ਤਾਂ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡਾ ਮਨ ਕਿੰਨਾ ਸ਼ਾਂਤ ਹੋ ਜਾਵੇਗਾ। ਇਸ ਸਮੇਂ ਕੀਤੀ ਅਰਦਾਸ ਵੀ ਬੜੀ ਪ੍ਰਭਾਵਸ਼ਾਲੀ ਹੁੰਦੀ ਹੈ, ਕਿਉਂਕਿ ਇਹ ਵੇਲਾ ਉਹ ਵੇਲਾ ਹੈ ਜਦੋਂ ਸਾਡਾ ਮਨ ਸਭ ਤੋਂ ਜ਼ਿਆਦਾ ਸ਼ੁੱਧ ਤੇ ਸ਼ਾਂਤ ਹੁੰਦਾ ਹੈ। ਸਾਧ ਸੰਗਤ ਜੀ, ਤੁਸੀਂ ਆਪਣੀਆਂ ਚਿੰਤਾਵਾਂ, ਡਰ ਜਾਂ ਇੱਛਾਵਾਂ ਨੂੰ ਪਰਮਾਤਮਾ ਦੇ ਸਾਹਮਣੇ ਰੱਖ ਸਕਦੇ ਹੋ, ਉਸ ਨਾਲ ਮਨ ਹੀ ਮਨ ਗੱਲਾਂ ਕਰ ਸਕਦੇ ਹੋ, ਕਿਉਂਕਿ ਸਾਧ ਸੰਗਤ ਜੀ ਇਹ ਸਮਾਂ ਪਰਮਾਤਮਾ ਨਾਲ ਸਿੱਧਾ ਸੰਬੰਧ ਜੋੜਨ ਦਾ ਸਭ ਤੋਂ ਪਵਿੱਤਰ ਸਮਾਂ ਮੰਨਿਆ ਜਾਂਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਜੇਕਰ ਤੁਸੀਂ ਉਹਨਾਂ ਵਿੱਚ ਹੋ ਜਿਨ੍ਹਾਂ ਦੀ ਨੀਂਦ ਸਵੇਰੇ 3 ਤੋਂ 5 ਵਜੇ ਦੇ ਵਿਚਕਾਰ ਅਚਾਨਕ ਖੁੱਲ੍ਹ ਜਾਂਦੀ ਹੈ, ਸਾਧ ਸੰਗਤ ਜੀ ਚਾਹੇ ਵਜ੍ਹਾ ਵਾਸ਼ਰੂਮ ਜਾਣ ਦੀ ਹੋਵੇ, ਚਾਹੇ ਕੋਈ ਵਜ੍ਹਾ ਅਚਾਨਕ ਅੱਖ ਖੁੱਲ੍ਹਣ ਦੀ ਹੋਵੇ, ਤਾਂ ਸਮਝੋ ਪਰਮਾਤਮਾ ਜੀ ਵੱਲੋਂ ਤੁਹਾਨੂੰ ਸੱਦਾ ਆਇਆ ਹੈ, ਜੋ ਤੁਹਾਨੂੰ ਸੱਦਾ ਦੇ ਰਹੇ ਹਨ ਕਿ ਹੁਣ ਸਮਾਂ ਆ ਗਿਆ ਹੈ ਆਪਣੇ ਜੀਵਨ ਨੂੰ ਸੰਸਾਰਿਕ ਮਾਇਆ ਤੋਂ ਉੱਪਰ ਉਠਾ ਕੇ ਆਤਮਿਕ ਮਾਰਗ ਵੱਲ ਲੈ ਕੇ ਜਾਣ ਦਾ। ਜਿਹੜੇ ਲੋਕ ਇਸ ਸਮੇਂ ਦਾ ਸਹੀ ਲਾਭ ਲੈਂਦੇ ਹਨ, ਉਹਨਾਂ ਦੀਆਂ ਚਿੰਤਾਵਾਂ ਘਟ ਜਾਂਦੀਆਂ ਹਨ, ਸਿਹਤ ਸੁਧਰ ਜਾਂਦੀ ਹੈ। ਸਭ ਤੋਂ ਵੱਡੀ ਗੱਲ, ਉਹਨਾਂ ਦਾ ਮਨ ਪਰਮਾਤਮਾ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ ਜੀ, ਇਸ ਸਮੇਂ ਦੀ ਮਹਾਨਤਾ ਨੂੰ ਸਮਝਣਾ ਹੈ। ਇਹ ਸਮਾਂ ਤੁਹਾਨੂੰ ਜੀਵਨ ਦੀ ਨਵੀਂ ਦਿਸ਼ਾ ਵੱਲ ਲੈ ਕੇ ਜਾ ਸਕਦਾ ਹੈ। ਅਗਲੀ ਵਾਰ ਜਦੋਂ ਵੀ ਤੁਹਾਡੀ ਇਸ ਸਮੇਂ ਨੀਂਦ ਖੁੱਲੇ ਤਾਂ ਫਿਰ ਸਾਧ ਸੰਗਤ ਜੀ ਰੱਬ ਦਾ ਸੱਦਾ ਮੰਨ ਤੁਸੀਂ ਨਾਮ ਅਭਿਆਸ ਦੇ ਵਿੱਚ ਜੁੜ ਜਾਣਾ ਹੈ। ਸਵੇਰੇ 5-10 ਮਿੰਟ ਦਾ ਜੋ ਸਿਮਰਨ ਹੈ ਤੁਹਾਡੇ ਪੂਰੇ ਜੀਵਨ ਨੂੰ ਬਦਲ ਸਕਦਾ ਹੈ। ਇਹ ਪਲ ਨਾ ਸਿਰਫ ਤੁਹਾਡੇ ਮਨ ਨੂੰ ਸ਼ਾਂਤੀ ਦੇਣਗੇ, ਸਗੋਂ ਤੁਹਾਨੂੰ ਅੰਦਰੂਨੀ ਖੁਸ਼ੀ ਵੀ ਦੇਣਗੇ, ਸਕਾਰਾਤਮਕਤਾ ਨਾਲ ਭਰ ਦੇਣਗੇ। ਫਿਰ ਆਓ ਸਾਧ ਸੰਗਤ ਜੀ, ਇਸ ਸਮੇਂ ਦਾ ਆਪਾਂ ਨਿਯਮ ਬਣਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।